ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਲਾਲਪੁਰ। ਜਲਾਲਪੁਰ ਮੱਧ ਪ੍ਰਦੇਸ਼ ਦੇ ਅਸ਼ੋਕ ਨਗਰ ਜ਼ਿਲ੍ਹੇ 'ਚ ਪੈਂਦਾ ਹੈ। 1984 ਈਸਵੀ ਵੇਲੇ ਜਲਾਲਪੁਰ 'ਚ ਸਿੱਖਾਂ ਦੇ 20-22 ਘਰ ਸਨ। 1 ਨਵੰਬਰ ਨੂੰ ਜਦੋਂ ਜਲਾਲਪੁਰ ਦੇ ਸਿੱਖਾਂ ਨੂੰ ਪਤਾ ਲੱਗਿਆ ਕਿ ਭੀੜ ਗਵਾਲੀਅਰ ਦੇ ਸਿੱਖਾਂ 'ਤੇ ਹਮਲੇ ਕਰ ਰਹੀ ਹੈ, ਤਾਂ ਉਹ ਆਪਣੇ ਬਚਾਅ ਲਈ ਰਫਲਾਂ ਲੈ ਕੇ ਗੁਰਦੁਆਰਾ ਸਾਹਿਬ ਦੇ ਲਾਗਲੇ ਘਰਾਂ ਉੱਪਰ ਚੜ੍ਹ ਗਏ। ਜਾਣਕਾਰੀ ਮਿਲਣ 'ਤੇ ਇਲਾਕੇ ਦਾ ਐਸਪੀ ਵੀ ਉੱਥੇ ਪਹੁੰਚਿਆ। ਉਸ ਵੱਲੋਂ ਸਿੱਖਾਂ ਨੂੰ ਹਥਿਆਰ ਛੱਡਣ ਤੇ ਉਹਨਾਂ ਨੂੰ ਜਮ੍ਹਾਂ ਕਰਵਾਉਣ ਲਈ ਕਿਹਾ ਗਿਆ। ਸਿੱਖਾਂ ਨੇ ਨਾਂਹ ਕਰ ਦਿੱਤੀ। ਫਿਰ ਇਸ ਜਗ੍ਹਾ ਉੱਪਰ ਧਾਰਾ 144 ਲਗਾ ਦਿੱਤੀ ਗਈ। ਜਿਵੇਂ-ਜਿਵੇਂ ਇਲਾਕੇ ਦੇ ਹੋਰ ਸਿੱਖਾਂ ਨੂੰ ਪਤਾ ਲੱਗਦਾ ਰਿਹਾ ਕਿ ਜਲਾਲਪੁਰ ਦੇ ਹਾਲਾਤ ਠੀਕ ਹਨ, ਉਵੇਂ-ਉਵੇਂ ਸਿੱਖ ਸੰਗਤਾਂ ਅਤੇ ਰਾਹਗੀਰ ਜਲਾਲਪੁਰ ਪਹੁੰਚਣ ਲੱਗ ਗਏ। ਪੁਲਿਸ ਵੀ ਕੁਝ ਸਿੱਖਾਂ ਨੂੰ ਇੱਥੇ ਛੱਡ ਕੇ ਗਈ। ਗੁਰਦੁਆਰਾ ਸਾਹਿਬ ਵਿੱਚ ਕੁੱਲ ਸੰਗਤ 250-300 ਦੇ ਕਰੀਬ ਦੱਸੀ ਗਈ ਹੈ। ਜਲਾਲਪੁਰ ਦੀ ਸੰਗਤ ਵੱਲੋਂ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਸੰਗਤ ਦੇ ਰੁਕਣ 'ਤੇ ਤਕਰੀਬਨ 15-20 ਦਿਨ ਲਗਾਤਾਰ ਕੀਤਾ ਜਾਂਦਾ ਰਿਹਾ। ਇਹਨਾਂ ਦਿਨਾਂ ਦੌਰਾਨ ਭੀੜ ਕਈ ਵਾਰ ਇਕੱਠੀ ਹੋ ਕੇ ਹਮਲਾ ਕਰਨ ਇੱਥੇ ਆਉਂਦੀ ਰਹੀ, ਪਰ ਸਿੱਖਾਂ ਦੇ ਇਕੱਠ ਅਤੇ ਤਿਆਰੀ ਨੂੰ ਵੇਖ ਕੇ ਮੁੜ ਵਾਪਸ ਮੁੜਦੀ ਰਹੀ। ਇੱਥੋਂ ਇੱਕ ਗੱਲ ਅਹਿਮ ਹੈ ਕਿ ਜਲਾਲਪੁਰ ਦੇ ਸਿੱਖਾਂ ਦੇ ਘਰਾਂ 'ਤੇ ਹਮਲਾ ਕਰਨ ਲਈ ਹਮਲਾਵਰਾਂ ਵੱਲੋਂ ਸਿੱਖਾਂ ਦੇ ਹੀ ਖੇਤ ਮਜ਼ਦੂਰਾਂ ਨੂੰ ਆਪਣੇ ਨਾਲ ਰਲਾ ਲਿਆ ਗਿਆ। ਇੰਜ ਕਰਨ ਨਾਲ ਹਮਲੇ ਪਿਛਲੇ ਮੁੱਖ ਆਗੂਆਂ ਨੂੰ ਸਿੱਖ ਘਰਾਂ ਦੀ ਨਿਸ਼ਾਨਦੇਹੀ ਕਰਨੀ ਬੜੀ ਸੌਖੀ ਹੋ ਗਈ। ਹਾਲਾਤ ਸੁਖਾਵੇਂ ਹੋਣ 'ਤੇ ਜਦੋਂ ਬਾਕੀ ਸੰਗਤ ਇੱਥੋਂ ਚਲੀ ਗਈ, ਤਾਂ ਪਹਿਲਾਂ ਹਮਲਾਵਰ ਬਣ ਕੇ ਆਏ ਇਹ ਲੋਕ ਮੁੜ ਬੇਸ਼ਰਮਾਂ ਵਾਂਗ ਕੰਮ ਲਈ ਵਾਪਸ ਆਏ। ਸਿੱਖਾਂ ਵੱਲੋਂ ਉਹਨਾਂ ਨੂੰ ਕੰਮ ਦੇਣ ਤੋਂ ਸਾਫ਼ ਮਨ੍ਹਾ ਕਰ ਦਿੱਤਾ ਗਿਆ। 15-20 ਦਿਨ ਕੰਮ 'ਤੇ ਨਾ ਆਉਣ ਤੋਂ ਬਾਅਦ ਉਹਨਾਂ ਵੱਲੋਂ ਆਪਣੇ ਘਰਾਂ ਦੀਆਂ ਬੀਬੀਆਂ ਰਾਹੀਂ ਸਿੱਖਾਂ ਨੂੰ ਬੇਨਤੀ ਕੀਤੀ ਗਈ ਕਿ ਉਹਨਾਂ ਰੋਜੀ ਰੋਟੀ ਖਾਣੀ ਹੈ, ਉਹਨਾਂ ਨੂੰ ਮੁਆਫ਼ ਕਰ ਦਿੱਤਾ ਜਾਵੇ। ਸਿੱਖਾਂ ਵੱਲੋਂ ਮੁਆਫ਼ੀ ਦਿੱਤੀ ਜਾਣ 'ਤੇ ਉਪਰੰਤ ਉਹਨਾਂ ਨੂੰ ਵਾਪਸ ਮਜ਼ਦੂਰੀ ਦੇ ਕੰਮ 'ਤੇ ਰੱਖ ਲਿਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਕੁਝ ਬੰਦਿਆਂ ਵੱਲੋਂ ਸਿੱਖਾਂ ਵਿਰੁੱਧ ਭੜਕਾਇਆ ਗਿਆ। ਉਹਨਾਂ ਆਖਿਆ, ਸਾਰੀ ਉਮਰ ਇਹਨਾਂ ਦੀ ਮਜ਼ਦੂਰੀ ਹੀ ਕਰਦੇ ਰਹੋਗੇ, ਮੌਕਾ ਹੈ ਲੁੱਟ ਲਓ, ਸਾਰੀ ਉਮਰ ਮੌਜ ਕਰੋਗੇ। ਅਜਿਹੀਆਂ ਗੱਲਾਂ ਉਹਨਾਂ ਮਜ਼ਦੂਰਾਂ ਨੇ ਸਿੱਖਾਂ ਨੂੰ ਦੁਬਾਰਾ ਉਹਨਾਂ ਕੋਲ ਕੰਮ ਸ਼ੁਰੂ ਕਰਨ ਵੇਲੇ ਦੱਸੀਆਂ। ਉਸ ਸਮੇਂ ਜਲਾਲਪੁਰ ਦੇ ਹਿੰਦੂ ਪਰਿਵਾਰਾਂ ਵੱਲੋਂ ਸਿੱਖਾਂ ਦੀ ਮਦਦ ਕੀਤੀ ਗਈ। ਗੋਧ ਚੁਰਾਹਾ। ਗੋਧ ਚੁਰਾਹਾ ਗਵਾਲੀਅਰ ਤੋਂ 40 ਕਿਲੋਮੀਟਰ ਦੂਰ ਭਿੰਡ ਇਲਾਕੇ 'ਚ ਪੈਂਦਾ ਕਸਬਾ ਹੈ। ਇੱਥੇ ਗੁਰਦੁਆਰਾ ਗੁਰੂ ਨਾਨਕ ਸਿੰਘ ਸਭਾ ਹੈ, ਜਿਸ ਲਈ ਜਗ੍ਹਾ ਤਿੰਨ ਭਰਾਵਾਂ ਚੰਨਣ ਸਿੰਘ, ਬਚਨ ਸਿੰਘ ਅਤੇ ਬਲਬੀਰ ਸਿੰਘ ਵੱਲੋਂ ਦਿੱਤੀ ਗਈ ਸੀ। ਸ਼ਹਿਰ 'ਚ ਸਿੱਖਾਂ ਦੀਆਂ ਲੁੱਟ ਤੇ ਸਾੜੀਆਂ ਗਈਆਂ ਦੁਕਾਨਾਂ ਦੀ ਜਾਣਕਾਰੀ ਕਈ ਸੱਜਣਾਂ ਵੱਲੋਂ ਆਪਣਾ ਨਾਂ ਪਤਾ ਗੁਪਤ ਰੱਖਣ ਦੀ ਸ਼ਰਤ 'ਤੇ ਦਿੱਤੀ ਗਈ। ਦੁਕਾਨਾਂ ਸਾੜਦੀ ਸਾੜਦੀ ਭੀੜ ਨਿਰੰਕਾਰੀ ਪੈਟਰੋਲ ਪੰਪ, ਜੋ ਕਿ ਸਿੱਖਾਂ ਦਾ ਸੀ, ਨੂੰ ਵੀ ਅੱਗ ਦੀ ਭੇਟ ਚੜ੍ਹਾ ਦਿੱਤਾ ਗਿਆ। ਪੰਪ ਅਤੇ ਦੁਕਾਨਾਂ ਸਾੜਨ ਤੋਂ ਬਾਅਦ ਭੀੜ ਗੁਰਦੁਆਰਾ ਸਾਹਿਬ ਵੱਲ ਵਧੀ। ਸਿੱਖ ਸੰਗਤ ਭੀੜ ਦਾ ਮੁਕਾਬਲਾ ਕਰਨ ਲਈ ਉੱਚੀ ਜਗ੍ਹਾ 'ਤੇ ਇਕੱਠੀ ਹੋ ਗਈ। ਜਦੋਂ ਭੀੜ ਹਮਲਾਵਰ ਹੋ ਕੇ ਗੁਰਦੁਆਰਾ ਸਾਹਿਬ ਵੱਲ ਆਈ ਤਾਂ ਸਿੱਖਾਂ ਵੱਲੋਂ ਹਵਾਈ ਫਾਇਰ ਕੀਤੇ ਗਏ, ਜਿਸ ਨਾਲ ਭੀੜ ਦੇ ਦੋ ਤਿੰਨ ਜਣੇ ਜ਼ਖਮੀ ਹੋ ਗਏ। ਭੀੜ ਨੂੰ ਵਾਪਸ ਮੁੜਨ ਲਈ ਮਜਬੂਰ ਹੋਣਾ ਪਿਆ। ਇੱਥੇ ਸਿੱਖਾਂ ਦੇ ਹਥਿਆਰਬੰਦ ਹੋਣ ਕਰਕੇ ਅਤੇ ਸਮੇਂ ਸਿਰ ਸੂਝ ਤੋਂ ਕੰਮ ਲੈਣ ਕਰਕੇ ਗੁਰਦੁਆਰਾ ਸਾਹਿਬ ਦਾ ਕੋਈ ਨੁਕਸਾਨ ਨਹੀਂ ਹੋਇਆ।
ਗੋਲੀਆਂ ਚਲਾਉਣ ਕਰਕੇ ਇੱਕ ਸਿੱਖ 'ਤੇ 307 ਦਾ ਪਰਚਾ ਵੀ ਦਰਜ ਹੋਇਆ। ਇਸ ਇਲਾਕੇ ਦੇ ਸਾਰੇ ਸਿੱਖ ਪਰਿਵਾਰ ਇੱਕੋ ਘਰ 'ਚ 4-5 ਦਿਨ ਰਹੇ। ਇਸ ਇਲਾਕੇ 'ਚ ਗੁੱਜਰਾਂ ਵੱਲੋਂ ਵੀ ਸਿੱਖਾਂ ਦੀ ਮਦਦ ਕੀਤੀ ਗਈ। ਤਕਰੀਬਨ 15 ਦਿਨ ਗੁੱਜਰ ਆਪਣੀਆਂ ਰਫਲਾਂ ਲੈ ਕੇ ਸਿੱਖਾਂ ਦੇ ਨਾਲ ਰਹੇ। ਭਿੰਡ ਮੱਧ ਪ੍ਰਦੇਸ਼ ਦੇ ਗਵਾਲੀਅਰ ਤੋਂ ਉੱਤਰ ਪ੍ਰਦੇਸ਼ ਦੇ ਇਟਾਵਾ ਦੇ ਰਾਹ 'ਚ ਪੈਂਦਾ ਭਿੰਡ ਮੱਧ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਹੈ। ਗੌਦ ਚੁਰਾਹਾ ਵੀ ਇਸੇ ਰੋਡ 'ਤੇ ਭਿੰਡ ਤੋਂ ਪਹਿਲਾਂ ਆਉਂਦਾ ਹੈ। ਭਿੰਡ 'ਚ ਰਾਮਗੜ੍ਹੀਏ ਪਰਿਵਾਰਾਂ ਨਾਲ ਸੰਬੰਧਿਤ 5-6 ਸਿੱਖ ਪਰਿਵਾਰ ਰਹਿੰਦੇ ਸਨ। ਇਸ ਸ਼ਹਿਰ 'ਚ ਛੋਟਾ ਜਿਹਾ ਗੁਰੂ ਘਰ ਸੀ। ਗੌਦ ਚੁਰਾਹੇ, ਸਿੰਦੇ ਦੀ ਚੌਂਕੀ, ਹਜੀਰਾਂ ਅਤੇ ਹੋਰ ਇਲਾਕਿਆਂ ਵਾਂਗ ਇੱਥੇ ਵੀ ਬਿਪਰਵਾਦੀ ਗੁੰਡਿਆਂ ਨੇ ਪਹਿਲਾਂ ਸਿੱਖਾਂ ਦੀਆਂ ਦੁਕਾਨਾਂ ਲੁੱਟੀਆਂ ਤੇ ਫਿਰ ਸਾੜ ਦਿੱਤੀਆਂ। ਹਮਲਾਵਰ ਜਦੋਂ ਗੁਰਦੁਆਰਾ ਸਾਹਿਬ 'ਤੇ ਹਮਲਾ ਕਰਨ ਲਈ ਆਏ ਤਾਂ ਸਿੱਖਾਂ ਵੱਲੋਂ ਇਲਾਕੇ ਦੇ ਹੋਰ ਲੋਕਾਂ ਰਾਹੀਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਗੁਰਦੁਆਰਾ ਸਾਹਿਬ 'ਤੇ ਹਮਲਾ ਨਾ ਕਰਨ ਲਈ ਕਿਹਾ ਗਿਆ। ਸਿੱਖ ਨਸਲਕੁਸ਼ੀ ਨਾਲ ਅਹੁਦੇ ਲੈਣ ਦੇ ਲਾਲਚ ਵਾਲੇ ਆਗੂਆਂ ਦੀ ਅਗਵਾਈ ਵਾਲੀ ਭੀੜ ਨੇ ਸਮਝਣਾ ਕਿੱਥੋਂ ਸੀ। ਭੀੜ ਨੇ ਗੁਰਦੁਆਰੇ 'ਤੇ ਹਮਲਾ ਨਾ ਕਰਨ ਦੀ ਤਾਕੀਦ ਕਰਨ ਵਾਲੇ ਇੱਕ ਹਿੰਦੂ ਬਜ਼ੁਰਗ ਨੂੰ ਆਖਿਆ ਗਿਆ, "ਆਉਣੇ ਆਂ ਤੇਰੇ ਵੱਲ ਵੀ, ਕਰਦੇ ਹਾਂ ਤੇਰੇ ਨਾਲ ਵੀ ਗੱਲ, ਪਹਿਲਾਂ ਸਿੱਖਾਂ ਆਲਾ ਜੱਬ ਮੁਕਾ ਆਈਏ।" ਭੀੜ ਨਾ ਰੁਕੀ ਤੇ ਗੁਰਦੁਆਰਾ ਸਾਹਿਬ 'ਤੇ ਹਮਲਾ ਕਰਨ ਜਾ ਅੱਪੜੀ। ਸਿੱਖਾਂ ਵੱਲੋਂ ਭੀੜ ਦਾ ਮੁਕਾਬਲਾ ਕਰਦਿਆਂ 6 ਬੰਦੇ ਮਾਰ ਦਿੱਤੇ ਗਏ। ਭੀੜ ਤਿੱਤਰ-ਬਿੱਤਰ ਹੋ ਗਈ ਤੇ ਮੁੜ ਕੇ ਗੁਰਦੁਆਰਾ ਸਾਹਿਬ ਵੱਲ ਮੂੰਹ ਨਹੀਂ ਕੀਤਾ। ਜ਼ਿਕਰਯੋਗ ਹੈ ਕਿ ਸਿੱਖਾਂ ਵੱਲੋਂ ਇਹ ਸਾਰਾ ਮੁਕਾਬਲਾ ਬਿਨਾਂ ਰਫਲ, ਪਿਸਤੌਲ ਆਦਿਕ ਦੇ ਕੇਵਲ ਰਵਾਇਤੀ ਸ਼ਸਤਰਾਂ ਨਾਲ ਹੀ ਕੀਤਾ ਗਿਆ। ਸਿੰਘਾਂ ਦੇ ਡਟਵੇਂ ਮੁਕਾਬਲੇ ਕਾਰਨ ਗੁਰਦੁਆਰਾ ਸਾਹਿਬ ਦਾ ਕੋਈ ਨੁਕਸਾਨ ਨਹੀਂ ਹੋਇਆ। ਹੁਣ ਇਸ ਜਗ੍ਹਾ ਵਿੱਚ ਕੋਈ ਗੁਰਦੁਆਰਾ ਸਾਹਿਬ ਨਹੀਂ ਹੈ ਅਤੇ ਨਾ ਹੀ ਕੋਈ ਸਿੱਖ ਪਰਿਵਾਰ ਵਸਦਾ ਹੈ। ਇੱਥੇ ਰਹਿੰਦੇ ਸਿੱਖ ਪਰਿਵਾਰ ਗਵਾਲੀਅਰ ਅਤੇ ਗੌਦ ਆ ਵਸੇ ਹਨ।